ਇੰਡੀਆ ਵਿੱਚ ਰਹਿ ਕੇ ਲਗਾਤਾਰ ਰਾਸ਼ਟਰੀ ਸਵੈਮ ਸੇਵਕ ਸੰਘ ਯਾਨੀ RSS ਉੱਤੇ ਤਿੱਖੇ ਹਮਲੇ ਬੋਲਣ ਵਾਲੇ ਰਾਹੁਲ ਗਾਂਧੀ ਨੇ ਆਪਣੀ ਅਮਰੀਕਾ ਫੇਰੀ ਸਮੇਂ ਵੀ ਇਹ ਹਮਲੇ ਜਾਰੀ ਰੱਖੇ। RSS ਦੇ ਸੰਦਰਭ ਵਿੱਚ ਉਹਨਾਂ ਕੁਝ ਮਿਸਾਲਾਂ ਦਿੱਤੀਆਂ। ਇਸੇ ਨਾਲ ਉਹਨਾਂ ਦੂਜੇ ਧਰਮਾਂ ਅਤੇ ਜਾਤਾਂ ਨੂੰ ਜੋੜਿਆ। ਅੱਗੇ ਉਹਨਾਂ ਗੱਲ ਸਿੱਖਾਂ ਦੀ ਸ਼ੁਰੂ ਕੀਤੀ। ਰਾਹੁਲ ਗਾਂਧੀ ਦੇ ਬੋਲਣ ਸਮੇਂ ਮੰਚ ਉੱਤੇ ਵੀ ਕੁਝ ਸਿੱਖ ਆਗੂ ਮੌਜੂਦ ਸਨ ਅਤੇ ਇਕੱਠ ਵਿੱਚ ਵੀ। ਇਸ ਇਕੱਠ ਵਿੱਚੋਂ ਹੀ ਇੱਕ ਸਿੱਖ ਵਿਅਕਤੀ ਦਾ ਨਾਂ ਪੁੱਛ ਕੇ ਰਾਹੁਲ ਗਾਂਧੀ ਨੇ ਸਿੱਖਾਂ, ਪੱਗ, ਕੜੇ ਆਦਿ ਦੀ ਗੱਲ ਕੀਤੀ। ਉਹਨਾਂ ਦੇ ਅਜਿਹਾ ਕਰਨ ਦੀ ਦੇਰ ਸੀ ਕਿ ਇੰਡੀਆ ਵਿੱਚ ਹੰਗਾਮਾ ਮੱਚ ਗਿਆ। ਰਾਹੁਲ ਗਾਂਧੀ ਨੇ ਸਿੱਖਾਂ ਨੂੰ ਲੈ ਕੇ ਹਮਲਾ ਤਾਂ RSS ਉੱਤੇ ਅਤੇ BJP ਉੱਤੇ ਬੋਲਿਆ, ਪਰ BJP ਨੇ ਹਮਲੇ ਦਾ ਮੂੰਹ ਉਲਟਾ ਰਾਹੁਲ ਗਾਂਧੀ ਵੱਲ ਮੋੜਨ ਦੀ ਕੋਸ਼ਿਸ਼ ਕੀਤੀ। ਭਾਰਤੀ ਜਨਤਾ ਪਾਰਟੀ ਨੇ ਆਪਣੇ ਸਾਰੇ ਸਿੱਖ ਲੀਡਰਾਂ ਦੀਆਂ ਤੋਪਾਂ ਦੇ ਮੂੰਹ ਰਾਹੁਲ ਗਾਂਧੀ ਵੱਲ ਖੋਲ੍ਹ ਦਿੱਤੇ। ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦਾ ਪੱਖ ਵੀ ਇਸ ਮਾਮਲੇ ਵਿੱਚ ਸਾਹਮਣੇ ਆਇਆ। ਸ਼੍ਰੋਮਣੀ ਕਮੇਟੀ ਨੇ ਇਸ ਮਾਮਲੇ ਵਿੱਚ ਕਾਂਗਰਸ ਅਤੇ BJP ਦੋਹਾਂ ਨੂੰ ਹੀ ਰਗੜੇ ਲਾਏ। ਸ਼੍ਰੋਮਣੀ ਕਮੇਟੀ ਮੈਂਬਰ ਅਤੇ ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਇਹ ਹਟਵਾਂ ਪੱਖ ਵੀਡੀਓ ਦੇ ਅਖੀਰ ਵਿੱਚ ਦਿਖਾਵਾਂਗੇ। ਇਸ ਮੁੱਦੇ ਉੱਤੇ ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਹਰਮੀਤ ਸਿੰਘ kalka ਅਤੇ ਸਾਬਕਾ ਪ੍ਰਧਾਨ ਮਨਜਿੰਦਰ ਸਿੰਘ sirsa ਵੀ ਸਾਹਮਣੇ ਆਏ। ਸਭ ਤੋਂ ਤਿੱਖੇ ਸ਼ਬਦਾਂ ਦਾ ਹਮਲਾ ਰਾਹੁਲ ਗਾਂਧੀ ਦੇ ਹੀ ਕਦੇ ਕਰੀਬੀ ਰਹੇ ਰਵਨੀਤ ਬਿੱਟੂ ਨੇ ਬੋਲਿਆ। ਕਾਂਗਰਸ ਛੱਡ ਕੇ ਭਾਜਪਾ ਵਿੱਚ ਆਏ ਅਤੇ ਚੋਣ ਹਾਰਨ ਦੇ ਬਾਵਜੂਦ ਕੇਂਦਰ ਵਿੱਚ ਰਾਜ ਮੰਤਰੀ ਬਣੇ ਰਵਨੀਤ ਬਿੱਟੂ ਨੇ ਆਪਣੇ ਵੱਲੋਂ ਰਾਹੁਲ ਗਾਂਧੀ ਦੀ ਤਸੱਲੀ ਕਰਵਾਉਣ ਦੀ ਕੋਈ ਕਸਰ ਬਾਕੀ ਨਹੀਂ ਛੱਡੀ। ਉਹਨਾਂ ਰਾਹੁਲ ਗਾਂਧੀ ਦੇ ਨਾਲ ਨਾਲ ਗਾਂਧੀ ਪਰਿਵਾਰ ਦਾ ਅੱਗਾ ਪਿੱਛਾ ਸਾਰਾ ਕੁਝ ਹੀ ਫਰੋਲ ਕੇ ਰੱਖ ਦਿੱਤਾ। ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਸਮੇਤ ਹੋਰ ਸਿੱਖ ਭਾਜਪਾ ਆਗੂਆਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਰਾਹੁਲ ਗਾਂਧੀ ਨੂੰ ਘੇਰਨ ਦਾ ਯਤਨ ਕੀਤਾ। ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਵੀ ਇਸ ਮੁੱਦੇ ਉੱਤੇ ਸਾਹਮਣੇ ਆਏ ਅਤੇ ਆਪਣਾ ਪੱਖ ਰੱਖਿਆ। ਇਹਨਾਂ ਸਾਰੇ ਆਗੂਆਂ ਨੂੰ ਸੁਣਨ ਤੋਂ ਪਹਿਲਾਂ ਦੇਖੋ ਰਾਹੁਲ ਗਾਂਧੀ ਨੇ ਆਖਰ ਸਿੱਖਾਂ, ਪੱਗ ਅਤੇ ਕੜੇ ਬਾਰੇ ਕੀ ਆਖਿਆ, ਜਿਸ ਉੱਤੇ ਹੰਗਾਮਾ ਖੜ੍ਹਾ ਹੋ ਗਿਆ। ਅਮਰੀਕਾ ਦੇ ਵਰਜੀਨੀਆ ਵਿੱਚ ਇੱਕ ਸਮਾਗਮ ਵਿੱਚ ਬੋਲਦਿਆਂ ਰਾਹੁਲ ਗਾਂਧੀ ਨੇ ਇੰਡੀਆ ਵਿੱਚ ਧਾਰਮਿਕ ਆਜ਼ਾਦੀ ਦੇ ਸੰਦਰਭ ਵਿੱਚ ਆਖਿਆ ਕਿ ਇੰਡੀਆ ਵਿੱਚ ਲੜਾਈ ਇਸ ਗੱਲ ਨੂੰ ਲੈ ਕੇ ਹੈ ਕਿ ਸਿੱਖਾਂ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਦਿੱਤੀ ਜਾਵੇਗੀ ਜਾਂ ਨਹੀਂ, ਉਹ ਕੜਾ ਪਾ ਸਕਣਗੇ ਜਾਂ ਗੁਰਦੁਆਰੇ ਜਾ ਸਕਣਗੇ।
First of all, you have to understand what the fight is about. Fight is not about politics. That is superficial. What is your name? Brother, yeah, with the turban. What is your name? Balinder Singh. The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India. Or he as a Sikh is going to be able to go to a gurdwara. That's what the fight is about. And not just for him. For all religions. ये देश मिलकर बना है। इसको India is called a union of states. In the constitution, it's written clearly.
India, that is Bharat, is a union of states. वो कहते हैं, नहीं, यूनियन नहीं है, ये सब अलग अलग हैं और इन सब में से एक सबसे जरूरी है, एक सोच सबसे जरूरी है, उसका हेडक्वार्टर नागपुर में है, बाकी सबका कुछ लेना देना नहीं है।
ਭਾਜਪਾ ਨੇ ਆਖਿਆ ਕਿ ਘੱਟ ਗਿਣਤੀ ਭਾਈਚਾਰਾ ਸਿਰਫ ਉਦੋਂ ਹੀ ਚਿੰਤਤ ਜਾਂ ਅਸੁਰੱਖਿਅਤ ਮਹਿਸੂਸ ਕਰਦਾ ਹੈ ਜਦੋਂ ਰਾਹੁਲ ਗਾਂਧੀ ਦਾ ਪਰਿਵਾਰ ਸੱਤਾ ਵਿੱਚ ਸੀ ਅਤੇ 1984 ਵਿੱਚ ਸਿੱਖਾਂ ਦਾ ਕਤਲੇਆਮ ਹੋਇਆ। ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਇਸ ਬਿਰਤਾਂਤ ਨੂੰ ਖਤਰਨਾਕ ਅਤੇ ਝੂਠਾ ਕਰਾਰ ਦਿੰਦਿਆਂ ਆਖਿਆ ਕਿ ਰਾਹੁਲ ਗਾਂਧੀ ਨੂੰ ਆਤਮ ਪੜਚੋਲ ਕਰਨ ਦੀ ਲੋੜ ਹੈ।
कुछ ऐसे इश्यूज हैं sensitive which involve our national identity, our unity, the strength of our unity in diversity. इन चीजों के बारे जब वो बयान देते हैं तो मुझे लगता है कि ये एक नया किस्म का narrative, which I think is a dangerous narrative, उसको सेट करने की कोशिश कर रहे हैं। अब उन्होंने इस यात्रा के दौरान, he obviously had RPG audience of people wearing turbans. तो out of the blue he says कि भारत में Sikh community has a certain anxiety that they cannot tie a turban, wear a turban, और कड़ा पहनने में भी मुश्किलात है उन्हें। Now, I've been wearing a turban for over 6 decades, over 60 years at least, and I've been wearing a kara even for much longer after that. And I'm not only a proud Sikh,
ਹੁਣ ਦੇਖੋ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਕਿਵੇਂ ਹਮਲਾ ਬੋਲ ਰਹੇ ਨੇ।
ਵੀ ਭਾਈ ਸਾਹਿਬ ਰਾਹੁਲ ਗਾਂਧੀ ਜੀ, ਸਭ ਤੋਂ ਵੱਡਾ ਜੇ ਕੋਈ ਅੱਜ ਦੁਸ਼ਮਣ ਰਿਹਾ ਹੈ ਕੋਈ, ਜਿਹਨੇ ਸਭ ਤੋਂ ਵੱਡਾ ਦਰਬਾਰ ਸਾਹਿਬ ਸਾਡੇ ਗੁਰੂ ਦਾ ਘਰ, ਉਹਦੇ ਉੱਤੇ ਤੋਪਾਂ, ਗੋਲੇ, ਬੰਬ, ਟੈਂਕ ਚੜ੍ਹਾਤੇ, ਥੋਤੋਂ ਵੱਧ ਸਿੱਖਾਂ ਦਾ ਦੁਸ਼ਮਣ ਕੋਈ ਹੋ ਸਕਦਾ ਹੈ? ਥੋਤੋਂ ਵੱਧ ਕੋਈ ਕੜੇ ਦਾ, ਥੋਤੋਂ ਵੱਧ ਕੋਈ ਪੱਗ ਦਾ, ਪਗੜੀ ਦਾ ਕੋਈ ਦੁਸ਼ਮਣ ਹੋ ਸਕਦਾ ਹੈ? ਤੁਸੀਂ ਇੱਕ ਗੱਲ ਪਤਾ ਨਹੀਂ ਤੁਹਾਡੇ ਦਿਮਾਗ 'ਚ ਆ ਗਈ ਵੀ ਇੱਕ ਕਿਸਾਨ ਐਜੀਟੇਸ਼ਨ ਦੇ ਨਾਂ ਤੇ ਵੀ ਸਾਰੀਆਂ ਗੱਲਾਂ ਹੀ ਇਹਦੇ ਵਿੱਚ ਭੁਲਾ ਦਈਏ, ਇਹਦੇ ਵਿੱਚ ਸਾਰੀਆਂ ਗੱਲਾਂ ਜਿਹੜੀਆਂ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇਹਦੇ ਵਿੱਚ ਹੀ ਰੋੜ ਦਈਏ ਸਾਰੀਆਂ ਗੱਲਾਂ। ਪਰ ਇੱਕ ਗੱਲ ਦਾ ਖਿਆਲ ਰੱਖੋ, ਆਹੀ ਦਿੱਲੀ 'ਚ ਮੈਂ ਬੈਠਾ ਹਾਂ, ਇਸੇ ਦਿੱਲੀ ਦੇ ਵਿੱਚ ਤੁਸੀਂ ਇੱਕ ਰਾਸ਼ਟਰਪਤੀ ਸੀ, ਗਿਆਨੀ ਜੈਲ ਸਿੰਘ ਸੀ, ਇੱਕ ਸਿੱਖ, ਉਹਦੇ ਟੈਲੀਫੋਨ ਦੀਆਂ ਤਾਰਾਂ ਵੀ ਤੁਸੀਂ ਬੰਦ ਕਰਤੀਆਂ ਸੀ ਉਸ ਰਾਸ਼ਟਰਪਤੀ ਦੀਆਂ। ਉਹ ਵੀ ਇੱਕ ਪੰਜਾਬ ਦੇ ਰਾਸ਼ਟਰਪਤੀ ਸੀ, ਵੀ ਉਹ ਕਿਤੇ ਜਿਹੜੇ ਆਪਣੇ ਪੰਜਾਬੀ ਤੇ ਸਿੱਖ ਭਰਾਵਾਂ ਨੂੰ ਉਹ ਕਿਸੇ ਫੌਜ ਨੂੰ ਕਿਸੇ ਉਹ ਟੈਲੀਫੋਨ ਕਰਕੇ ਆਪਣੇ ਰਾਸ਼ਟਰਪਤੀ ਉਹਨਾਂ ਦਾ ਬਚਾਅ ਨਾ ਕਰ ਸਕਣ। ਜਦੋਂ ਤੁਹਾਡੇ ਗੁੰਡੇ, ਹੁਣ ਤਾਂ ਸਾਬਤ ਹੀ ਹੋ ਗਿਆ, ਚਾਹੇ ਟਾਈਟਲਰ ਆ ਚਾਹੇ ਸੱਜਣ ਕੁਮਾਰ ਆ, ਸਾਰਿਆਂ ਨੂੰ ਕੋਰਟ ਨੇ ਉਹਨਾਂ ਨੇ ਫੈਸਲੇ ਹੀ ਸੁਣਾਤੇ ਆ, ਉਹਨਾਂ ਦੇ ਕਤਲ ਦੇ ਮੁਕੱਦਮੇ ਚਲਾਉਣ ਦੀ ਗੱਲ ਕਰਤੀ ਆ, ਉਹ ਤਾਂ ਕੋਈ ਗੱਲ ਲੁਕੀ ਨਹੀਂ।
ਇਸ ਤੋਂ ਬਾਅਦ ਰਵਨੀਤ ਬਿੱਟੂ ਨਿੱਜੀ ਹਮਲੇ ਉੱਤੇ ਉਤਰ ਆਉਂਦੇ ਨੇ। ਉਹ ਪੱਪੂ ਅਤੇ ਫੇਰ ਪੱਪੂ ਤੋਂ ਛੱਪੂ ਬਣਨ ਵਰਗੀ ਹਲਕੇ ਪੱਧਰ ਦੀ ਗੱਲ ਵੀ ਕਰਦੇ ਨੇ। ਰਵਨੀਤ ਬਿੱਟੂ ਇਸ ਤੋਂ ਅੱਗੇ ਰਾਹੁਲ ਗਾਂਧੀ ਦੇ ਸਿਰ ਉੱਤੇ ਪੱਗ ਰੱਖਣ ਅਤੇ ਪ੍ਰਧਾਨ ਮੰਤਰੀ ਨਰਿੰਦਰ modi ਦੇ ਸਿਰ ਉੱਤੇ ਪੱਗ ਬੰਨ੍ਹਣ ਦਾ ਕੁਝ ਇਉਂ ਜ਼ਿਕਰ ਕਰਦੇ ਨੇ।
ਤੁਸੀਂ ਤਾਂ ਕਿਸੇ ਤੋਂ ਪੱਗ ਰਖਾ ਲੈਂਦੇ ਹੋ ਟੋਪੀ ਵਾਂਗੂ, ਦੇਖਿਆ ਕਰੋ ਕਦੇ ਤੁਹਾਡੇ ਪੱਗ ਰੱਖੀ ਹੋਈ ਕਿਸੇ ਦੀ ਜਿਵੇਂ ਫਸਾਈ ਹੁੰਦੀ ਆ, ਤੁਹਾਨੂੰ ਨਹੀਂ ਇੱਜ਼ਤ ਪੱਗ ਦੀ। ਪ੍ਰਾਈਮ ਮਿਨਿਸਟਰ ਸਾਹਿਬ ਜਿੱਥੇ ਵੀ ਜਾਂਦੇ ਆ, ਉਹ ਪਹਿਲਾਂ ਇੰਨੀ ਇੱਜ਼ਤ ਵੀ ਪੱਗ ਜਿਹੜੀ ਆ ਉਹਨਾਂ ਦੇ ਸਜਾਈ ਜਾਂਦੀ ਆ, ਰੱਖੀ ਨਹੀਂ ਜਾਂਦੀ। ਜਿੱਥੇ ਵੀ ਉਹ ਜਾਂਦੇ ਆ ਪਹਿਲਾਂ ਪੱਗ ਸਜਾਈ ਜਾਂਦੀ ਆ, 15-20 ਮਿੰਟ ਲਾ ਕੇ ਪੱਗ ਬੰਨ੍ਹੀ ਜਾਂਦੀ ਆ। ਉਦੋਂ ਬਾਅਦ ਉਹ ਪੱਗ ਉਸੇ ਤਰੀਕੇ ਨਾਲ, ਇਹ ਨਹੀਂ ਵੀ ਜਿਹਦੀ ਰੱਖੀ ਪੱਗ ਤੁਸੀਂ ਉੱਥੇ ਹੀ ਫੜਾਤੀ ਉਹਨੂੰ ਜਿਹਨੇ ਤੁਹਾਡੇ ਸਿਰ ਤੇ ਰੱਖੀ, ਉਹ ਸਜਾ ਕੇ ਪੱਗ ਨੂੰ ਆਪਣੇ ਤੋਸ਼ੇਖਾਨੇ 'ਚ ਪ੍ਰਧਾਨ ਮੰਤਰੀ ਦੇ ਰੱਖੀ ਜਾਂਦੀ ਆ ਸਜਾ ਕੇ। ਇਹ ਮਾਣ ਸਤਿਕਾਰ ਆ। ਤੇ ਅੱਜ ਤੁਸੀਂ ਗੱਲ ਕਰਦੇ ਹੋ, ਕਿਹੜਾ ਸਿੱਖ ਆ ਦੱਸੋ? ਅੱਜ ਹਰ ਜਗ੍ਹਾ ਸਾਡੇ ਗੁਰਦੁਆਰੇ ਸਾਹਿਬਾਨ ਨੇ, ਹਰ ਜਗ੍ਹਾ ਗੁਰਦੁਆਰੇ ਸਾਹਿਬਾਨਾਂ ਤੇ ਜਾ ਕੇ ਤੀਰਥਾਂ ਤੇ ਦੁਨੀਆ ਮੱਥਾ ਟੇਕ ਰਹੀ ਆ। ਕਿਸ ਤਰੀਕੇ ਨਾਲ ਹੇਮਕੁੰਟ ਸਾਹਿਬ ਲਈ ਉਸ ਲਈ ਪ੍ਰਬੰਧ ਕੀਤੇ ਜਾ ਰਹੇ ਆ ਵੀ ਉਹ ਸੌਖੇ ਤੋਂ ਸੌਖੇ ਟ੍ਰੇਨ ਦਾ ਰੂਟ ਆ ਜਿਹੜਾ ਵੱਡਾ ਪ੍ਰੋਜੈਕਟ ਚੱਲ ਰਿਹਾ ਰਿਸ਼ੀਕੇਸ਼ ਤੇ ਹੇਮਕੁੰਟ ਸਾਹਿਬ ਜੋੜਨ ਨੂੰ, ਉੱਥੋਂ ਟਰਾਲੀ ਚੱਲ ਰਹੀ ਆ। ਤੇ ਖਾਸ ਤੌਰ ਤੇ ਸਾਡੇ ਧਰਮਾਂ ਲਈ ਹੈਲੀ ਸਰਵਿਸ, ਜਿਹੜੇ ਹੈਲੀਕਾਪਟਰ ਤੇ ਉਹਨਾਂ ਲਈ ਟੈਕਸ ਘਟਾਇਆ ਗਿਆ। ਹੁਣੀ ਕੱਲ੍ਹ ਹੀ ਫੈਸਲਾ ਇਹ GST ਦੀ ਮੀਟਿੰਗ 'ਚ ਲਿਆ ਗਿਆ ਏ। ਅਸੀਂ ਤਾਂ ਬੜਾ ਸਮਝਦੇ ਸੀ ਵੀ ਸ਼ਾਇਦ ਹਜੇ ਤੱਕ ਤੁਸੀਂ, ਉਹਨਾਂ ਨੇ ਕਿਹਾ ਵੀ ਪੱਪੂ ਨਹੀਂ ਰਿਹਾ, ਪੱਪੂ ਤੋਂ ਲੱਗੇ ਵੀ ਤੁਸੀਂ ਤਾਂ ਮੈਨੂੰ ਲੱਗਦਾ ਰਹਿ ਕੇ ਹੁਣ ਚੱਪੂ ਹੀ ਬਣ ਗਏ ਹੋ। ਇਸ ਕਰਕੇ ਥੋੜ੍ਹੇ ਜਿਹੇ ਬੰਦੇ ਚੰਗੇ ਨਾਲ ਰੱਖੋ ਜਿਹੜੇ ਤੁਹਾਨੂੰ ਸਲਾਹ ਦੇ ਸਕਣ। ਕਿਸ ਤਰੀਕੇ ਨਾਲ ਤੁਸੀਂ ਇੱਕ ਸਿੱਖ ਬੈਠਾ ਸੀ ਉੱਥੇ, ਤੁਸੀਂ ਉਹਨੂੰ ਉਠਾ ਦੱਸਿਆ ਵੀ ਨਾਂ ਦੱਸ ਕੀ ਆ ਆਪਣਾ, ਉਹਨੂੰ ਉਠਾ ਕੇ ਇਹ ਗੱਲ ਤੁਸੀਂ ਜ਼ਹਿਰ ਭਰ ਰਹੇ ਹੋ, ਉਹ ਵੀ ਉੱਥੇ ਜਿੱਥੇ ਰੈਫਰੈਂਡਮ 2020 ਤੋਂ ਸ਼ੁਰੂ ਹੋਈ ਹੋਈ ਆ, ਖਾਲਿਸਤਾਨ ਦੀ ਜਿੱਥੇ ਲਹਿਰ ਸ਼ੁਰੂ ਹੋਈ ਆ, ਉਸ ਧਰਤੀ ਤੇ ਜਾ ਕੇ ਤੁਸੀਂ ਸਿੱਖਾਂ ਨੂੰ ਜਾਣ ਬੁੱਝ ਕੇ ਉਕਸਾ ਰਹੇ ਹੋ ਆਪਣੇ ਦੇਸ਼ ਦੇ ਪ੍ਰਤੀ।
ਸ਼੍ਰੋਮਣੀ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਦੀ ਇਹਨਾਂ ਸਾਰਿਆਂ ਨਾਲੋਂ ਵੱਖਰੀ ਟਿੱਪਣੀ ਦੇਖਣ ਤੋਂ ਪਹਿਲਾਂ ਸੰਖੇਪ ਵਿੱਚ ਦਿੱਲੀ ਕਮੇਟੀ ਦੇ ਮੌਜੂਦਾ ਪ੍ਰਧਾਨ ਹਰਮੀਤ ਸਿੰਘ kalka ਤੇ ਸਾਬਕਾ ਪ੍ਰਧਾਨ ਮਨਜਿੰਦਰ ਸਿੰਘ sirsa ਨੂੰ ਦੇਖੋ। ਦੋਵੇਂ ਹੀ ਭਾਜਪਾ ਦਾ ਪੱਖ ਪੂਰਦੇ ਹੋਏ rahul gandhi ਅਤੇ ਕਾਂਗਰਸ ਨੂੰ ਇਉਂ ਦੋਸ਼ੀ ਠਹਿਰਾ ਰਹੇ ਨੇ।
Rahul Gandhi ਜੀ ਦਾ ਇਹ ਬਿਆਨ ਇਹ ਟੋਟਲ ਤੇ ਟੋਟਲ ਪੋਲਿਟਿਕਸ ਨੂੰ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਰਾਜਨੀਤੀ ਕਰਨ ਵਾਸਤੇ, ਆਪਣੀ ਪੋਲੀਟੀਕਲ ਮਨਸ਼ਾਵਾਂ ਨੂੰ ਪੂਰੀ ਕਰਨ ਵਾਸਤੇ ਉਹ ਕੌਮ ਦੇ ਨਾਲ ਖੇਡਦੇ ਨੇ, ਉਹ ਕਮਿਊਨਿਟੀਜ਼ ਨੂੰ ਇਸਤੇਮਾਲ ਕਰਦੇ ਨੇ। ਔਰ ਜਿੱਥੇ ਜਿਹੜਾ ਇਹਨਾਂ ਨੇ ਬਿਆਨ america ਦੇ ਵਿੱਚ ਜਾ ਕੇ ਜਿਹੜਾ ਸਿੱਖਾਂ ਨੂੰ ਬੋਲਿਆ ਉੱਥੇ ਕਿ ਅੱਜ ਹਿੰਦੁਸਤਾਨ ਦੇ ਵਿੱਚ ਸਿੱਖ ਮਹਿਫੂਜ਼ ਨਹੀਂ ਹੈ, ਇਹ ਬੜੀ ਮੈਂ ਸਮਝਦਾ ਨਮੋਸ਼ੀ ਦੀ ਗੱਲ ਹੈ ਕਿ ਇਹ ਉਹ ਸਥਾਨ ਜਿਹਦੀ ਆਜ਼ਾਦੀ ਵਾਸਤੇ ਸਭ ਤੋਂ ਜ਼ਿਆਦਾ, ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਹੋਣ, ਇਸ ਦੇਸ਼ ਦੇ ਵਿੱਚ ਸਿੱਖਾਂ ਦੀ ਮਾਨ ਮਰਿਆਦਾ ਹਮੇਸ਼ਾ ਮਹਿਫੂਜ਼ ਰਹੀ ਹੈ ਔਰ ਇਸ ਦੇਸ਼ ਦੇ ਵਿੱਚ ਸਿੱਖਾਂ ਨੇ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕੀਤੀ ਹੋਈ, ਜਿਹਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਬਣਿਆ ਹੋਏ, ਰਾਸ਼ਟਰਪਤੀ ਸਿੱਖ ਬਣਿਆ ਹੋਏ, ਫੌਜਾਂ ਦੇ ਮੁਖੀ ਸਿੱਖ ਬਣੇ ਹੋਣ। ਰਾਹੁਲ ਗਾਂਧੀ ਜੀ ਨੂੰ ਆਪਣੀ ਬਿਆਨਬਾਜ਼ੀ ਦੇ ਉੱਤੇ ਸੰਕੋਚ ਕਰਨਾ ਚਾਹੀਦਾ ਕਿ ਮੈਂ ਇਹੋ ਜਿਹੀ ਬਿਆਨਬਾਜ਼ੀ ਨਾ ਕਰਾਂ। ਹੋ ਸਕਦਾ ਤੁਸੀਂ ਕਿ ਚੰਦ ਬੰਦਿਆਂ ਨੂੰ ਉੱਥੇ ਖੁਸ਼ ਕਰ ਰਹੇ ਹੋ, ਮਗਰ ਦੇਸ਼ ਦੇ ਵਿੱਚ ਬੈਠਾ ਜਿਹੜਾ ਸਿੱਖ ਆਪਣੇ ਆਪ ਨੂੰ ਮਹਿਫੂਜ਼ ਵੀ ਸਮਝਦਾ ਔਰ ਇੱਥੇ ਦਾ ਆਪਣੇ ਆਪ ਨੂੰ ਵਸਨੀਕ ਸਮਝਦਾ ਹੋਇਆ ਆਪਣੇ ਆਪ ਨੂੰ ਇੱਥੇ ਦਾ ਸਭ ਤੋਂ ਵੱਡਾ ਮੈਂ ਸਮਝਦਾ ਕਿ ਸਿਟੀਜ਼ਨ ਔਰ ਆਪਣੇ ਆਪ ਨੂੰ ਇਸ ਦੇਸ਼ ਦਾ ਮਾਲਿਕ ਵੀ ਸਮਝਦਾ।
ਰਾਹੁਲ ਗਾਂਧੀ ਜੀ ਨੇ ਅੱਜ america ਦੇ ਅੰਦਰ ਜੋ ਸਿੱਖਾਂ ਦੇ ਪ੍ਰਤੀ ਨਫ਼ਰਤ ਭਰੀ ਔਰ ਬਹੁਤ ਹੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਮੈਂ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਇਹ ਕਹਿਣਾ ਕਿ ਭਾਰਤ ਦੇ ਅੰਦਰ ਸਿੱਖਾਂ ਦੀ ਦਸਤਾਰ, ਕੜਾ ਸੁਰੱਖਿਅਤ ਨਹੀਂ, ਗੁਰਦੁਆਰੇ ਜਾ ਸਕਣਗੇ ਕਿ ਨਹੀਂ ਜਾ ਸਕਣਗੇ, ਇਸ ਦਾ ਸਵਾਲ ਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਕੋਸ਼ਿਸ਼ਾਂ ਜ਼ਕਰੀਆ ਖਾਨ ਤੋਂ ਲੈ ਕੇ, ਔਰੰਗਜ਼ੇਬ ਤੋਂ ਲੈ ਕੇ, ਅਬਦਾਲੀ ਤੋਂ ਲੈ ਕੇ, ਗੋਰਿਆਂ ਤੋਂ ਲੈ ਕੇ ਔਰ ਕਾਂਗਰਸ ਤੱਕ ਸਭ ਨੇ ਕੋਸ਼ਿਸ਼ ਕੀਤੀ ਆ। ਸਿੱਖ ਦੀ ਦਸਤਾਰ ਨੂੰ ਕੋਈ ਹੱਥ ਪਾਉਣ ਦਾ ਕਲਪਨਾ ਵੀ ਨਹੀਂ ਕਰ ਸਕਦਾ, ਸੁਪਨੇ 'ਚ ਵੀ ਨਹੀਂ ਦੇਖ ਸਕਦਾ। ਅੱਜ ਵੀ ਤੁਸੀਂ ਆਪਣੀ ਗੰਦੀ ਰਾਜਨੀਤੀ ਔਰ ਨਫ਼ਰਤ ਭਰੀ ਰਾਜਨੀਤੀ ਦੇ ਵਾਸਤੇ ਸਿੱਖਾਂ ਦੀ ਦਸਤਾਰ, ਕਕਾਰ ਔਰ ਗੁਰਦੁਆਰੇ ਨੂੰ ਵਿੱਚ ਲੈ ਕੇ ਆਏ ਜੇ, ਜਿਹਦੀ ਮੈਂ ਫਿਰ ਤੋਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ।
ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੇ ਵੀ ਇਸ ਮੁੱਦੇ ਉੱਤੇ ਆਪਣਾ ਪੱਖ ਰੱਖਿਆ।
ये rahul gandhi जी की अपनी सोच हो सकती है, उनकी शायद मानसिकता ऐसी है। जहां तक सिखों का संबंध है, नेहरू फैमिली ने कभी सिखों के साथ किए वायदे पूरे नहीं किए। केवल वायदों की बात नहीं है, जब भी मौका मिला तो अभी एक किताब नई आई थी, Khalistan Conspiracy by an IPS officer, तो उसने लिखा कि how they decided to kill Sikh from in 1980 and win 85 election. उसी में ब्लू स्टार हुआ, उसी में दिल्ली राइट्स हुए, उसी में सिख मारे गए।
ਇਸ ਮੁੱਦੇ ਉੱਤੇ ਹੁਣ ਸ਼੍ਰੋਮਣੀ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨਾਲ ਕੀਤੀ ਗਈ ਗੱਲਬਾਤ ਵਿੱਚੋਂ ਕੁਝ ਅੰਸ਼ ਦੇਖੋ। ਉਹ ਰਾਹੁਲ ਗਾਂਧੀ ਅਤੇ ਕਾਂਗਰਸ ਉੱਤੇ ਨਿਸ਼ਾਨਾ ਸੇਧ ਰਹੇ ਨੇ, ਪਰ ਨਾਲ ਹੀ ਭਾਰਤੀ ਜਨਤਾ ਪਾਰਟੀ ਨਾਲ ਵੀ ਕੋਈ ਲਿਹਾਜ਼ ਨਹੀਂ ਵਰਤ ਰਹੇ। ਉਹ ਭਾਜਪਾ ਦੇ ਵਰਤਮਾਨ ਰਾਜ ਵਿੱਚ ਸਿੱਖਾਂ ਨਾਲ ਵਿਤਕਰੇ ਦੀ ਗੱਲ ਕਰਦੇ ਨੇ ਅਤੇ ਹੁਣ ਰਾਹੁਲ ਗਾਂਧੀ ਵੱਲੋਂ ਕੀਤੀ ਗੱਲ ਨਾਲ ਅਸਿੱਧੇ ਰੂਪ ਵਿੱਚ ਸਹਿਮਤੀ ਪ੍ਰਗਟ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ।
america ਦੇ ਵਿੱਚ ਗਏ ਨੇ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ। ਉੱਥੇ ਸਟੇਜ ਤੋਂ ਉਹਨਾਂ ਨੇ ਇਸ ਗੱਲ ਦੀ ਫਿਕਰਮੰਦੀ ਜ਼ਾਹਰ ਕੀਤੀ ਹੈ ਕਿ ਕੜਾ ਸਿੱਖ ਪਾ ਸਕਣਗੇ, ਗੁਰਦੁਆਰੇ ਸਾਹਿਬ ਸਿੱਖ ਜਾ ਸਕਣਗੇ, ਉਹਨਾਂ ਦੀ ਪਗੜੀ ਜਿਹੜੀ ਉਹ ਸਿੱਖ ਬੰਨ੍ਹ ਸਕਣਗੇ। ਗੱਲ ਬੜੀ ਅੱਛੀ ਆ, ਸਾਡੇ ਮਨ ਨੂੰ ਬੜੀ ਲੱਗਦੀ ਆ, ਪਰ ਹਾਲਾਤ ਇਹ ਹੈ ਕਿ ਇਹ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ, ਇੱਕ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਆਪਣੇ ਵਿਰੋਧੀਆਂ ਨੂੰ ਪਟਕਣੀ ਦੇਣ ਦਾ ਬਿਆਨ ਹੈ ਜਾਂ ਸਿੱਖਾਂ ਦੇ ਪ੍ਰਤੀ ਹਮਦਰਦੀ ਦਾ ਇਜ਼ਹਾਰ ਹੈ? ਕੀ ਸਿੱਖਾਂ ਦੇ ਪ੍ਰਤੀ ਹਮਦਰਦੀ ਜਿਹੜੀ ਹੈ, ਉਹ ਜਦੋਂ ਇਹਨਾਂ ਦੇ ਬਾਪ ਨੇ ਇਹ ਗੱਲ ਕਹੀ ਸੀ ਕਿ ਬੜਾ ਦਰਖਤ ਗਿਰਤਾ ਹੈ, ਧਰਤੀ ਹਿਲਦੀ ਹੈ, ਜਿਹੜੀ ਦਸਤਾਰ ਦੀ ਗੱਲ ਕਰ ਰਹੇ ਨੇ, ਉਹਦੇ ਸਤਿਕਾਰ ਦੀ ਗੱਲ ਕਰ ਰਹੇ ਨੇ, ਉਹ ਦਸਤਾਰਾਂ ਉਛਾਲੀਆਂ ਗਈਆਂ, ਉਹ ਗਲਾਂ 'ਚ ਟਾਇਰ ਪਾਏ ਗਏ। ਬਹੁਤ ਵੱਡੀ ਇੱਕ ਵਿਧਵਾਵਾਂ ਦੀ ਬਸਤੀ ਇਹਨਾਂ ਦੇ ਘਰ ਤੋਂ ਕੁਝ ਕਿਲੋਮੀਟਰ ਦੂਰ ਹੈ, ਪਰ ਉੱਥੇ ਨਹੀਂ ਜਾਂਦੇ। ਅੱਜ ਕੜੇ ਦੀ ਗੱਲ ਕਰਦੇ ਨੇ, ਅੱਜ gurdwara ਸਾਹਿਬਾਨ ਦੀ ਗੱਲ ਕਰਦੇ ਨੇ। ਇਹ ਗੱਲ ਜਿਹੜੀ ਹੈ ਬੜੀ ਵੱਡਾ ਇੱਕ ਸਵਾਲ ਬਣ ਗਿਆ। ਲੋਕ ਇਸ ਗੱਲ ਦਾ ਸਵਾਲ ਪੁੱਛਦੇ ਨੇ ਕਿ ਕੀ ਰਾਹੁਲ ਜੀ ਤੁਸੀਂ ਸਿੱਖਾਂ ਦੇ ਪ੍ਰਤੀ ਇੰਨੇ ਸੁਹਿਰਦ ਹੋ, ਜਾਂ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਆਪਣੇ ਵਿਰੋਧੀਆਂ ਨੂੰ ਪਟਕਣੀ ਦੇਣ ਲਈ ਇਹ ਸਾਰਾ ਗੱਲ ਕਰ ਰਹੇ ਹੋ, ਕਿਉਂਕਿ ਤੁਸੀਂ america 'ਚ ਬੈਠੇ ਹੋ? ਇਹਦੇ ਨਾਲ ਜਿਹੜੀ ਆਲੋਚਨਾ ਭਾਰਤੀ ਜਨਤਾ ਪਾਰਟੀ ਬੜੀਆਂ ਕੱਛਾਂ ਵਜਾ ਕੇ ਕਰ ਰਹੀ ਆ, ਉਸ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਉਹ gurdwara ਨੂੰ ਨਸੂਰ ਕਹਿ ਰਹੇ ਨੇ। ਵੱਡੀਆਂ ਰੈਲੀਆਂ ਦੇ ਵਿੱਚ, ਚੋਣ ਦੀਆਂ ਰੈਲੀਆਂ ਵਿੱਚ ਇਹ ਗੱਲ ਬੋਲੀ ਜਾਂਦੀ ਹੈ, ਗੁਰਦੁਆਰੇ ਕਮੇਟੀਆਂ ਨੂੰ ਭੰਗ ਕੀਤਾ ਜਾਂਦਾ, ਹਜੂਰ ਸਾਹਿਬ ਦੀ ਕਮੇਟੀ ਤੇ ਕਾਬਜ ਹੋਇਆ ਜਾਂਦਾ। ਇਹ ਸਾਰੀਆਂ ਜਿਹੜੇ ਵਰਤਾਰੇ ਨੇ, ਇਹ ਜਿਹੜੀ ਗੱਲ ਅੱਜ ਰਾਹੁਲ ਕਹਿ ਰਿਹਾ ਇਹ ਵਾਪਰ ਰਹੀ ਹੈ ਤੇ ਇਸ ਕਰਕੇ ਕਹਿ ਰਿਹਾ। ਪਰ ਦੋਵੇਂ ਧਿਰਾਂ ਅੱਜ ਪੂਰੀ ਲੜਾਈ ਲੜ ਰਹੀਆਂ ਨੇ ਤੇ ਪੂਰੀ ਤਰ੍ਹਾਂ ਪੱਬਾਂ ਭਾਰ ਨੇ ਕਿ ਅਸੀਂ ਸਿੱਖਾਂ ਦੇ ਅਸੀਂ ਹਮਾਇਤੀ ਹਾਂ, ਦੂਜੇ ਵਿਰੋਧੀ ਆ। ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਦੋਨੇ ਹੀ ਪਾਰਟੀਆਂ ਜਿਨ੍ਹਾਂ ਨੇ ਰਾਜ ਕੀਤਾ ਤੇ ਰਾਜ ਕਰ ਰਹੀਆਂ ਨੇ, ਜੇ ਇਹ ਦੇਸ਼ ਲਈ ਸੁਹਿਰਦ ਨੇ, ਇਹ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਨੇ, ਦੇਸ਼ ਦੇ ਵਾਰਸ ਕਹਿੰਦੇ ਨੇ, ਤਾਂ ਸਭ ਤੋਂ ਵੱਡੇ ਦੇਸ਼ ਭਗਤ ਸਿੱਖਾਂ ਦੇ ਵਾਸਤੇ ਆਪਣੇ ਮਨ ਤੋਂ ਸਿੱਖਾਂ ਦੇ ਲਈ ਕਦਰ ਕਰਨੀ ਸਿੱਖ ਲੈਣ।